ਅੱਜ ਮੇਰੇ ਕੋਲੋਂ ਕੱਚ ਦਾ ਗਲਾਸ ਟੁੱਟਿਆ ਨੀ, ਅੱਜ ਮੇਰੇ ਕੋਲੋਂ, ਮੇਰੇ ਕੋਲੋਂ ਕੱਚ ਦਾ ਗਲਾਸ ਟੁੱਟਿਆ ਤੇ ਮੈਨੂੰ ਅਮੜੀ ਨੇ, ਅਮੜੀ ਨੇ ਦਿੱਤੀਆਂ ਨੀ ਲੱਖ ਝਿੜਕਾਂ ਤੇ ਮੇਰੇ ਨੈਣਾਂ ਵਿੱਚੋਂ, ਨੈਣਾਂ ਵਿੱਚੋਂ ਛਮ ਛਮ ਨੀਰ ਫੁੱਟਿਆ। ਓ ਮੇਰੀ ਅੰਮੀਏ ਨੀ, ਮੇਰੀ ਅੰਮੀਏ ਨੀ, ਮੈਨੂੰ ਇੱਕ ਗੱਲ ਦੱਸ ਦੇ ਨੀ, ਲੋਕੀ ਦਿਲ ਤੋੜ ਦਿੰਦੇ, ਦਿਲ ਤੋੜ ਦਿੰਦੇ ਨੇ ਤੇ ਕਿੱਦਾਂ ਹੱਸਦੇ ਨੀ। ਅੱਜ ਮੇਰੇ ਕੋਲੋਂ, ਮੇਰੇ ਕੋਲੋਂ ਕੱਚ ਦਾ ਗਲਾਸ ਟੁੱਟਿਆ ਨੀ, ਲੋਕੀ ਦਿਲ ਤੋੜ ਦਿੰਦੇ। ਮਾਏ ਨੀ ਸੁਣ ਮੇਰੀ ਏ ਮਾਏ, ਨਾ ਦੇ ਹਿੱਕ ਨੂੰ ਆਹਾਂ, ਕੀ ਕਰਨੇ ਮੈਂ ਹਾਰ ਨੀ ਅੜੀਏ, ਅੱਗ ਧੁਖੇ ਵਿੱਚ ਸਾਹਾਂ। ਕੀ ਕਰਨੇ ਮੈਂ ਹਾਰ ਨੀ ਅੜੀਏ, ਅੱਗ ਧੁਖੇ ਵਿੱਚ ਸਾਹਾਂ। ਸੜਨ ਕਲੀਰੇ ਜੇ ਨਾ ਪਾਈਆਂ, ਸੜਨ ਕਲੀਰੇ ਜੇ ਨਾ ਪਾਈਆਂ, ਰਾਂਝਣ ਦੇ ਗਲ ਬਾਹਾਂ ਨੀ। ਅੱਜ ਮੇਰੇ ਕੋਲੋਂ, ਮੇਰੇ ਕੋਲੋਂ ਕੱਚ ਦਾ ਗਲਾਸ ਟੁੱਟਿਆ ਨੀ, ਅੱਜ ਮੇਰੇ ਕੋਲੋਂ, ਮੇਰੇ ਕੋਲੋਂ ਕੱਚ ਦਾ ਗਲਾਸ ਟੁੱਟਿਆ ਨੀ, ਲੋਕੀ ਦਿਲ ਤੋੜ ਦਿੰਦੇ, ਦਿਲ ਤੋੜ ਦਿੰਦੇ ਨੇ ਤੇ ਕਿੱਦਾਂ ਹੱਸਦੇ ਨੀ। ਅੱਜ ਮੇਰੇ ਕੋਲੋਂ, ਮੇਰੇ ਕੋਲੋਂ ਕੱਚ ਦਾ ਗਲਾਸ ਟੁੱਟਿਆ ਨੀ, ਲੋਕੀ ਦਿਲ ਤੋੜ ਦਿੰਦੇ।